ਨੌ ਸੌ ਘੰਟਾ ਚੱਲਿਆ ਹੋਇਆ ਹੈ ਕੁੱਲ। ਆਇਆ ਗੁਰਪ੍ਰੀਤ, ਇਹਦਾ ਮੀਟਰ ਵੀ ਚੈੱਕ ਕਰਾ ਦੇ ਮਾੜਾ ਜਿਹਾ, ਦਿਖਾ ਦੇ। ਨੌ ਸੌ ਘੰਟਾ ਚੱਲਿਆ ਹੋਇਆ ਹੈ ਟਰੈਕਟਰ, ਬਿਲਕੁਲ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ, ਹਨਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮੀਤਾ ਮਾਨਸਾ, ਹਨਾ। ਅੱਜ ਫਿਰ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਸ੍ਰੀ ਦਮਦਮਾ ਸਾਹਿਬ, ਜਿੱਥੇ ਟਰੈਕਟਰਾਂ ਦੀ ਬਹੁਤ ਭਾਰੀ ਮੰਡੀ ਲੱਗਦੀ ਹੈ, ਜਿਹਦੇ ਵਿੱਚ ਪਹਿਲਾ ਟਰੈਕਟਰ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਅੱਠ ਸੌ ਪਚਵੰਜਾ। ਦੇਖ ਸਕਦੇ ਹੋ ਤੁਸੀਂ, ਲਾਲ ਟਮਾਟਰੀ, ਬਿਲਕੁਲ ਤਾਂ ਤੁਸੀਂ ਐ ਲਾ ਲਓ ਵੀ ਸ਼ੋਰੂਮ ਕੰਡੀਸ਼ਨ ਦਾ ਇਹ ਟਰੈਕਟਰ ਹੈ। ਦੇਖ ਸਕਦੇ ਹੋ, ਬਾਈ ਮਾਡਲ ਹੈ। ਰੇਟ ਜਿਹੜਾ ਵੀਰੇ ਨੇ ਰੱਖਿਆ ਸਾਢੇ ਸੱਤ ਲੱਖ ਦਾ ਰੇਟ ਰੱਖਿਆ, ਬਾਕੀ ਜਿਹੜਾ ਮੌਕੇ ਤੇ ਮਾਣ ਤਾਣ ਹੈ ਉਹ ਜ਼ਰੂਰ ਹੋ ਜਾਊਗਾ। ਗੁਰਪ੍ਰੀਤ, ਚੱਲ ਆਪਾਂ ਪਰਲੇ ਪਾਸੇ ਹੋਰ ਬਹੁਤ ਸਾਰੇ ਟਰੈਕਟਰ ਨੇ, ਭਰਾਵਾਂ ਨੂੰ ਉਹ ਵੀ ਆਪਾਂ ਦਿਖਾ ਦਈਏ। ਸਵਰਾਜ ਨੌ ਤਰੇਹਠ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਘੈਂਟ ਜਮਾਂ, ਮੰਨ ਲਓ ਤੁਸੀਂ ਸ਼ੋਰੂਮ ਦੇ ਵਿੱਚ ਹੀ, ਅਹ, ਮੰਨ ਲਓ ਵੀ ਸ਼ੋਰੂਮ ਕੰਡੀਸ਼ਨ ਦਾ ਪਿਆ ਹੈਗਾ। ਵੀਹ ਮਾਡਲ ਹੈ, ਜਿਹੜੀ ਦੀ ਡਿਮਾਂਡ ਰੱਖੀ ਗਈ ਹੈ ਪੂਰੀ ਸੱਤ ਲੱਖ, ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੋਊਗਾ, ਹਨਾ। ਵਿਖਾ ਦੇ ਗੁਰਪ੍ਰੀਤ ਮਾੜਾ ਜਿਹਾ, ਪੂਰਾ ਘੈਂਟ ਪਿਆ ਜਮਾ ਯਾਰ। ਤੂੰ ਐ ਲਾ ਲਾ ਵੀ ਭੁਲੇਖਾ ਪਾਉਂਦਾ ਨਵੇਂ ਦਾ, ਤਾਈਓ ਮੈਂ ਇਹ ਚੀਜ਼ ਤੇ ਥੋੜਾ ਜਿਹਾ, ਮੈਂ ਵੀ ਇਹ ਚੀਜ਼ ਦਾ ਭੁਲੇਖਾ ਜਿਹਾ ਖਾ ਗਿਆ, ਮੈਨੂੰ ਸ਼ੱਕ ਜਿਹਾ ਪਿਆ ਯਾਰ। ਮੈਂ ਕਿਹਾ ਯਾਰ ਇਹਦਾ ਮਾਡਲ ਜ਼ਰੂਰ ਮਾੜਾ ਜਿਹਾ ਵੀਰੇ ਤੋਂ ਆਪਾਂ ਚੈੱਕ ਕਰੀਏ। ਤਾਂ ਇਹ ਵੀਹ ਮਾਡਲ ਹੈ, ਸੱਤ ਦਾ ਆਪਾਂ ਡਿਮਾਂਡ ਰੱਖੀ ਹੈ। ਇਧਰਲੇ ਪਾਸੇ ਆ ਗਿਆ ਆਪਣਾ, ਅਹ, ਤੁਸੀਂ ਵੇਖ ਸਕਦੇ ਹੋ ਸੜਕਾਂ ਦਾ ਰਾਜਾ, ਹਨਾ, ਖੇਤਾਂ ਦਾ ਰਾਜਾ ਵੀ ਕਹਿ ਦਿੰਦੇ ਆ। ਇਹ ਆ ਗਿਆ ਤੇਈ ਮਾਡਲ, ਇਹਦੀ ਮੰਗ ਹੈ ਜਿਹੜੀ ਤਿੰਨ ਪਚੱਤਰ ਰੱਖੀ ਗਈ। ਆਸ਼ਾ ਬਹੁਤ ਹੀ ਸਾਫ ਸੁਥਰਾ ਟਰੈਕਟਰ ਪਿਆ। ਗੁਰਪ੍ਰੀਤ, ਟਾਇਰ ਵੀ ਵਿਖਾ ਦੇ ਜਮਾ, ਤੂੰ ਐ ਮੰਨ ਲੈ ਵੀ ਲਸ਼ਕੋਰੇ ਮਾਰਦਾ, ਕਹਿੰਦਾ ਵੀ ਲੈ ਜਾਓ ਲੈ ਜਾਓ, ਹਨਾ। ਦੇਖ ਗੁਰਪ੍ਰੀਤ, ਥੋੜਾ ਜਿਹਾ ਕੱਪੜੇ ਕੁੱਪੜੇ ਦੀ ਰੇਤਾ ਮਿੱਟੀ ਕਿਉਂ ਹੁਣ ਜੋ ਥੋੜਾ ਜ਼ਿਆਦਾ ਹੋਇਆ ਪਿਆ, ਉਹਦੇ ਕਰਕੇ ਥੋੜਾ ਜਿਹਾ ਲਿਬੜਿਆ ਜਿਹਾ ਪਿਆ। ਦੇਖ ਸਕਦੇ ਹੋ ਜਮਾ ਨਿਊ ਸ਼ੋਰੂਮ ਕੰਡੀਸ਼ਨ ਦਾ ਹੈ। ਹੁਣ ਆ ਗਿਆ ਦੋ ਹਜ਼ਾਰ ਤੇਰਾਂ ਮਾਡਲ ਹੈ, ਦੇਖ ਸਕਦੇ ਹੋ ਤੁਸੀਂ, ਸੋਨਾਲੀਕਾ D I ਸੱਤ ਪੰਜਾਹ, ਹਨਾ। ਵੇਖ ਸਕਦੇ ਹੋ ਪੂਰੀ ਘੈਂਟ ਹਾਲਤ, ਪੂਰਾ ਵਧੀਆ ਪਿਆ ਹੈ ਨਾ। ਇਹਦੀ ਜਿਹੜੀ ਮੰਗ ਰੱਖੀ ਰੱਖੀ ਗਈ ਆ ਬਾਈ ਜੀ ਹੋਰਾਂ ਵੱਲੋਂ ਚਾਰ ਲੱਖ ਦਸ ਹਜ਼ਾਰ, ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੋਊਗਾ। ਤੇ ਬਾਕੀ ਵੀਰੇ ਦਾ ਨੰਬਰ ਆਪਾਂ ਸਕਰੀਨ ਤੇ ਛੱਡਾਂਗੇ। ਆ ਜਾਓ ਵੀ ਇਧਰਲੇ ਪਾਸੇ ਆ ਜਾਓ। ਚੁਰਾਨਵੇਂ ਮਾਡਲ ਤੇ ਬਾਕੀ ਸਿਰੇ ਇੱਕ ਚਾਲੀ ਇਹਦੀ ਮੰਗ ਰੱਖੀ ਹੈ ਵੀਰੇ ਨੇ, ਬਾਕੀ ਮੌਕੇ ਤੇ ਜਿਹੜਾ ਮਾਣ ਤਾਨ ਜ਼ਰੂਰ ਹੋ ਜਾਊਗਾ। ਇਹ ਸਵਰਾਜ ਆ ਗਿਆ ਸੀ ਆਪਣਾ, ਇਧਰਲੇ ਪਾਸੇ ਸਵਰਾਜ ਆ ਗਿਆ ਅੱਠ ਪਚਵੰਜਾ, ਘੈਂਟ ਚੀਜ਼ ਆ ਪੂਰੀ, ਦੇਖ ਸਕਦੇ ਹੋ ਤੁਸੀਂ, ਦੋ ਹਜ਼ਾਰ ਨੌ ਮਾਡਲ ਹੈ, ਠੀਕ ਹੈ। ਇਹਦੀ ਮੰਗ ਹੈ ਜਿਹੜੀ ਤਿੰਨ ਪਚਾਸੀ ਰੱਖੀ ਗਈ ਹੈ, ਬਾਕੀ ਸਿਰੇ ਜਿਹੜਾ ਮੌਕੇ ਤੇ ਮਾਣ ਤਾਨ ਉਹ ਜ਼ਰੂਰ ਕਰਨਗੇ ਵੀਰੇ ਹੋਰੀ। ਆਜਾ ਗੁਰਪ੍ਰੀਤ, ਹੁਣ ਗਾਹਾਂ ਵਾਲੇ ਵੀ ਆਪਾਂ ਦਿਖਾ ਦਈਏ। ਹੁਣ ਆਪਣੇ ਕੋਲੇ ਰਹਿ ਗਏ ਇਹ ਤੋਂ ਬਾਅਦ ਜਿਹੜੇ ਟਰੈਕਟਰ ਨੇ, ਤੁਸੀਂ ਐ ਮੰਨ ਲਓ ਵੀ ਇਹ ਤੋਂ ਬਾਅਦ ਤੁਹਾਡਾ ਹੈਰਾਨੀਜਨਕ ਕੰਮ ਹੈ, ਹੈਰਾਨ ਜੇ ਹੋ ਜਾਓਗੇ। ਇਹ ਆ ਗਿਆ ਦੋ ਹਜ਼ਾਰ ਨੌ ਮਾਡਲ ਹੈ, ਜਿਹੜੀ ਇਹਦੀ ਮੰਗ ਰੱਖੀ ਗਈ ਹੈ ਉਹ ਰੱਖੀ ਗਈ ਹੈ ਇੱਕ ਲੱਖ ਸੱਠ ਹਜ਼ਾਰ ਰੁਪਈਆ, D I ਚਾਰ ਪੰਜਾਹ, ਹਨਾ। ਤੇ ਹੁਣ ਗਾਹਾਂ ਆਇਆ ਗੁਰਪ੍ਰੀਤ ਅੱਠ ਪਚਵੰਜਾ, ਦੇਖ ਸਕਦੇ ਹੋ। ਪਹਿਲਾਂ ਤਾਂ ਸ਼ੇਪ ਦਿਖਾਇਆ ਗੁਰਪ੍ਰੀਤ, ਭਾਇਆ ਜਮਾ ਜਿਵੇਂ ਬਾਹਰਲੀਆਂ ਫਿਲਮਾਂ ਦੇ ਵਿੱਚ ਨਹੀਂ ਦੇਖਦੇ ਆਪਾਂ, ਹੋਰ ਹਿਸਾਬ ਨਾਲ ਹੀ ਮਾਸਕ ਜਿਹਾ ਚੜਾ ਕੇ ਬਣਾਉਂਦੇ ਆ। ਸ਼ੇਪ ਵੀ ਬੜੀ ਘੈਂਟ ਹੈ ਪਤੰਦਰ ਦੀ, ਲਾਈਟਾਂ ਦੇਖ ਯਾਰ ਕਿਵੇਂ ਚਮਕ ਮਾਰਦੇ ਆ ਨਾ। ਅੱਠ ਪਚਵੰਜਾ F E ਦੋ ਹਜ਼ਾਰ ਤੇਈ ਮਾਡਲ, ਜਿਹੜੀ ਡਿਮਾਂਡ ਹੈ ਬਾਈ ਦੀ ਸੱਤ ਪੈਂਹਠ ਹੈ। ਬਾਕੀ ਮੌਕੇ ਤੇ ਜ਼ਰੂਰ ਮਾਨਤਾਨ ਹੋਊਗਾ ਇਹਦੇ ਤੇ। ਮਾਨਤਾਨ ਮੈਂ ਤਾਂ ਕਹਿੰਦਾ ਕਿਉਂਕਿ ਜਿਹੜੇ ਇਹਦੇ ਵਿੱਚ ਰੇਟ ਬੋਲੇ ਗਏ ਨੇ, ਮੰਨ ਲਓ ਪੂਰੇ ਖਿੱਚ ਕੇ ਬੋਲੇ ਗਏ ਨੇ। ਜਦੋਂ ਵੀ ਤੁਸੀਂ ਜਿਹੜੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ, ਚੀਜ਼ ਲੈ ਕੇ ਜਾਂਦੇ ਹੋ, ਵੀਰੇ ਜੀ ਨਾਲ ਕਰ ਲਿਓ ਗੱਲ, ਬਾਈ ਜੀ ਹੋਰੀ ਤੁਹਾਡਾ ਮਾਨਤਾਨ ਜ਼ਰੂਰ ਰੱਖਣਗੇ। ਤੇ ਆ ਜਾਓ ਹੁਣ ਗੁਰਪ੍ਰੀਤ, ਇਧਰਲੇ ਪਾਸੇ ਆ ਗਿਆ ਹੁਣ ਮੇਸ਼ੀ। ਦੇਖ ਸਕਦੇ ਹੋ ਤੁਸੀਂ ਦੋ ਸੌ ਚੁਰੰਜਾ D I। ਇਹ ਵੀ ਪਤੰਦਰ ਨੇ ਜਮਾ ਹੋਰ ਹੀ ਬਣਾ ਛੱਡਿਆ ਮੂੰਹ। ਆ ਜਾ, ਦਿਖਾ ਤਾਂ ਦੇ, ਸਾਹਮਣੇ ਮੱਥੇ ਦਿਖਾ ਦੇ। ਦੇਖ ਸਕਦੇ ਹੋ ਤੁਸੀਂ, ਪੂਰੀ ਘੈਂਟ ਚੀਜ਼ ਹੈ ਹਨਾ ਪੂਰੀ। ਤੁਸੀਂ ਐ ਮੰਨ ਲਓ ਵੀ ਮਨ ਨੂੰ ਮੋਹਦੀ ਹੈ। ਇਹ ਤੇਈ ਮਾਡਲ ਹੈ ਬਾਈ, ਦੋ ਹਜ਼ਾਰ ਤੇਈ ਮਾਡਲ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ ਇਹ ਮੇਸ਼ੀ ਵਾਲਿਆਂ ਦਾ ਹਨਾ। ਜਿਹੜੀ ਇਹਦੀ ਮੰਗ ਹੈ ਸੱਤ ਪੰਜਾਹ ਰੱਖੀ ਹੈ ਵੀਰੇ ਨੇ। ਬਾਕੀ ਜਿਹੜਾ ਮਾਨਤਾਨ ਹੈ, ਉਹ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਬੋਲਦੇ ਹੁੰਦੇ ਆ ਵੀ ਮਾਨਤਾਨ ਜ਼ਰੂਰ ਹੋਊਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਕਿਉਂ ਰੇਟ ਦੱਸੇ ਮੁਤਾਬਕ ਨਹੀਂ, ਚੀਜ਼ ਬੰਦੇ ਨੂੰ ਪਸੰਦ ਆਉਣੀ ਚਾਹੀਦੀ ਹੈ। ਇਧਰਲੇ ਪਾਸੇ ਆ ਜਾ ਬਾਈ। ਪਹਿਲਾਂ ਤੈਨੂੰ ਲਾਲ ਵਿਖਾਇਆ, ਹੁਣ ਆਪਾਂ ਤੈਨੂੰ ਵਿਖਾਵਾਂਗੇ ਲੀਲਾ। ਇਹਨੂੰ ਅੱਜ ਕੱਲ੍ਹ ਕਿਉਂ ਮੰਨ ਲਾ ਆਪਾਂ ਲੀਲੇ ਦੇ ਨਾਲ ਨਾਲ ਹੀ ਜਾਣਦੇ ਆ। ਇਹ ਦਿਖਾਉਂਦੇ ਤੁਹਾਨੂੰ ਦੋ ਹਜ਼ਾਰ ਵੀਹ ਮਾਡਲ ਹੈ ਬਾਈ, ਸਵਰਾਜ ਸੱਤ ਸੌ ਚੁਤਾਲੀ, ਤੇ ਜਿਹੜੇ ਨੇ ਬਹੁਤ ਟਾਈਮ ਧੱਕ ਪਾਈ ਆ। ਹੁਣ ਵੀ ਤੁਸੀਂ ਐਂ ਲਾ ਲਓ ਖੇਤੀ ਦੇ ਵਿੱਚ ਪੂਰਾ ਘੈਂਟ ਟਰੈਕਟਰ ਹੈ ਵਰਤਿਆ ਜਾਣ ਵਾਲਾ ਹਨਾ। ਤੇ ਇਹਦੀ ਜਿਹੜੀ ਮੰਗ ਰੱਖੀ ਹੈ ਬਾਈ ਨੇ ਸੱਤ ਪਚੱਤਰ ਰੱਖੀ ਹੈ, ਪੰਜ ਪਚੱਤਰ, ਸੌਰੀ, ਪੰਜ ਪਚੱਤਰ ਇਹਦੀ ਮੰਗ ਰੱਖੀ ਹੈ। ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋਊਗਾ। ਬਾਕੀ ਵੀਰੇ ਦਾ ਨੰਬਰ ਆਪਾਂ ਸਕਰੀਨ ਤੇ ਛੱਡਾਂਗੇ। ਕਿਸੇ ਵੀ ਭਰਾ ਨੂੰ ਮੰਨ ਲਓ ਵੀ ਟਰੈਕਟਰ ਦੀ, ਜਿਹੜੇ ਵੀ ਟਰੈਕਟਰ ਦੀ ਲੋੜ ਹੈ, ਉਹ ਬਾਈ ਜੀ ਨਾਲ ਕਰਨ ਗੱਲਬਾਤ ਤੇ ਬਾਈ ਜੀ ਹੋਰੀ ਤੁਹਾਨੂੰ ਉਹੀ ਟਰੈਕਟਰ ਹਾਜ਼ਰ ਕਰਨਗੇ। ਇੱਕ ਆਪਣੇ ਕੋਲੇ ਇਧਰਲੇ ਪਾਸੇ ਖੜਾ ਸੋਨਾਲੀਕਾ, ਦੋ ਹਜ਼ਾਰ ਇੱਕੀ ਮਾਡਲ ਹੈ ਤੇ ਇਹਦਾ ਜਿਹੜਾ ਮੰਨ ਲਓ ਬਾਈ ਜੀ ਹੋਰਾਂ ਨੇ ਮੰਗ ਰੱਖੀ ਹੈ ਇਹਦੀ ਇਹਦੀ ਛੇ ਲੱਖ ਰੁਪਇਆ ਮੰਗ ਰੱਖੀ ਹੈ। ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕਰਨਗੇ। ਗੁਰਪ੍ਰੀਤ, ਬੜਾ ਝਾਤ ਮਾਰ ਦੇ ਇਹਦੀ ਵੀ, ਸੋਨਾਲੀਕਾ ਦੀ ਵੀ ਸੱਤ ਪੰਜਾਹ ਹੈਗਾ, D I ਸੱਤ ਪੰਜਾਹ। ਦੇਖ ਸਕਦੇ ਹੋ ਤੁਸੀਂ, ਸੋਹਣਾ ਲੱਗਦਾ ਹੈ। ਨੌ ਸੌ ਘੰਟਾ ਜੀ, ਹਾਂ ਦੇਖ ਸਕਦੇ ਹੋ ਬਾਈ ਜੀ, ਨੌ ਸੌ ਘੰਟਾ ਚੱਲਿਆ ਹੋਇਆ ਹੈ ਕੁੱਲ। ਆਇਆ ਗੁਰਪ੍ਰੀਤ, ਇਹਦਾ ਮੀਟਰ ਵੀ ਚੈੱਕ ਕਰਾ ਦੇ ਮਾੜਾ ਜਿਹਾ, ਦਿਖਾ ਦੇ। ਨੌ ਸੌ ਘੰਟਾ ਚੱਲਿਆ ਹੋਇਆ ਹੈ ਟਰੈਕਟਰ, ਬਿਲਕੁਲ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ ਹਨਾ। ਬਾਕੀ ਟਰੈਕਟਰ ਹੈ ਪੂਰੇ ਘੈਂਟ ਟਰੈਕਟਰ ਹੁੰਦੇ ਨੇ ਵੀਰੇ ਉਹਨਾਂ ਕੋਲ। ਜਿਹੜੇ ਵੀ ਟਰੈਕਟਰ ਦੀ ਕਿਸੇ ਵੀ ਭਰਾ ਨੂੰ ਲੋੜ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਰੇਟ ਦੇ ਵਿੱਚ ਕੋਈ ਤਬਦੀਲੀ ਲਿਆਉਣੀ ਹੈ, ਭਰਾ ਜੀ ਨਾਲ ਕਰ ਲਿਓ ਗੱਲਬਾਤ, ਤੁਹਾਨੂੰ ਉਸੇ ਤਰ੍ਹਾਂ ਦਾ ਟਰੈਕਟਰ ਬਾਈ ਜੀ ਹੋਰੀ ਹਾਜ਼ਰ ਕਰਨਗੇ। ਦੋ ਹਜ਼ਾਰ ਸੋਲਾਂ ਮਾਡਲ। ਗੁਰਪ੍ਰੀਤ, ਇਹਦਾ ਝਾਤ ਪਵਾ ਦੇ, ਰੇਟ ਦੀ ਗੱਲ ਆਪਾਂ ਬਾਅਦ ਚ ਕਰਦੇ ਆ। ਤੂੰ ਐਂ ਦੇਖ ਲੈ ਵੀ ਸੋਲਾਂ ਮਾਡਲ ਹੈ, ਬਹੁਤ ਹੀ ਵਧੀਆ ਸਾਫ ਸੁਥਰਾ ਟਰੈਕਟਰ ਹੈ। ਦੇਖ ਸਕਦੇ ਹੋ ਤੁਸੀਂ, ਘੈਂਟ ਗੱਲਬਾਤ ਹੈ ਹਨਾ ਗੁਰਪ੍ਰੀਤ। ਤੇ ਇਹਦੀ ਜਿਹੜੀ ਆਪਾਂ ਹਾਂ, ਅੱਛਾ, ਇਹਦੀ ਆ ਜਾਓ, ਇੱਧਰ ਆ ਜਾਓ ਬਾਈ ਜੀ।
ਚਾਰ ਲੱਖ ਪੈਂਹਠ ਹਜ਼ਾਰ ਮੰਗਦੇ ਆ ਬਾਈ ਜੀ। ਮਾਨਸਾ ਨੰਬਰ ਹੈ।
ਆਪਾਂ ਇਹਦੀ ਕੀ ਮੰਗ ਮੰਗਾਈ ਰੱਖੀ? ਆ ਜਾਓ ਸਾਹਮਣੇ ਆ ਜਾਓ, ਕੋਈ ਗੱਲ ਨਹੀਂ।
ਚਾਰ ਲੱਖ ਪੈਂਹਠ ਹਜ਼ਾਰ ਮੰਗਦੇ ਆ ਜੀ।
ਹਾਂਜੀ,
ਬਾਕੀ ਮੌਕੇ ਤੇ ਮਾਣ ਤਾਣ ਕਰਾਂਗੇ।
ਠੀਕ।
ਮਾਨਸਾ ਨੰਬਰ ਆ, ਪਹਿਲੇ ਮਾਲਕ ਦਾ ਜੀ।
ਪਹਿਲੇ ਮਾਲਕ ਦਾ। ਲਓ ਜੀ, ਇਹ ਸੋਲਾਂ ਮਾਡਲ ਹੈ ਜੀ, ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਬਾਈ ਕਹਿੰਦੇ ਵੀ ਇਹਦੀ ਡਿਮਾਂਡ ਹੈ ਤੇ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਮਾਨਸਾ ਨੰਬਰ ਹੈ ਤੇ ਪਹਿਲੇ ਮਾਲਕ ਦੀ ਇਹ ਨੌ, ਪਹਿਲੇ ਮਾਲਕ ਦੇ ਹੀ ਨੌ ਹੈ।
ਪਹਿਲੇ ਮਾਲਕ ਦਾ ਜੀ।
ਤੇ ਬਾਕੀ ਸਿਰੇ ਬਾਈ ਜੀ ਦਾ ਆਪਾਂ ਨੰਬਰ ਸਕਰੀਨ ਤੇ ਛੱਡਾਂਗੇ, ਮੌਕਾ ਜ਼ਰੂਰ ਦਿਓ ਤੇ ਬਾਕੀ ਬਾਈ ਜੀ ਨਾਲ ਕਰੋ ਸੰਪਰਕ। ਹੋਰ ਜਾਣਕਾਰੀ ਲੈਣੀ ਹੈ ਤਾਂ ਬਾਈ ਜੀ ਨਾਲ ਕਰਿਓ ਸੰਪਰਕ। ਧੰਨਵਾਦ।